ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਰਮਨਪ੍ਰੀਤ ਸਿੰਘ। ਸੋ ਵੀਡੀਓ ਬਣਾਉਣੀ ਤਾਂ ਨਹੀਂ, ਪਰ ਕਈ ਗੱਲਾਂ ਇਦਾਂ ਦੀਆਂ ਹੁੰਦੀਆਂ ਵਾ, ਜੀ ਕਰਦਾ ਵਾ ਕਿ ਆਪਣੇ ਸਾਰੇ ਯਾਰਾਂ ਦੋਸਤਾਂ ਦੇ ਨਾਲ ਸ਼ੇਅਰ ਕਰੀਏ। ਕਈ ਟੌਪਿਕ ਇਦਾਂ ਦੇ ਹੁੰਦੇ ਆ, ਉਲਝੇ ਹੋਏ ਟੌਪਿਕ, ਉਲਝੇ ਹੋਏ ਮਸਲੇ, ਜਿਨ੍ਹਾਂ ਦੇ ਵਿੱਚੋਂ ਅੱਜ ਇੱਕ ਮਸਲਾ ਵਾ ਬੜਾ ਉਲਝਿਆ ਹੋਇਆ। ਬਹੁਤ ਸਾਰੇ ਆਪਣੇ ਹਮ ਉਮਰ ਤੇ ਜਿਹੜੇ ਆਪਣੇ ਤੋਂ ਛੋਟੇ ਆ, ਅੱਜ ਦੀ ਵੀਡੀਓ ਉਹਨਾਂ ਵਾਸਤੇ ਆ। ਕਈ ਉਹ ਚੀਜ਼ਾਂ ਦੇ ਵਿੱਚ ਉਲਝ ਜਾਂਦੇ ਆ। ਸੋ ਉਹ ਮਸਲਾ ਹੈਗਾ ਵਾ, ਉਹ ਵਿਸ਼ਾ ਹੈਗਾ ਵਾ ਚਾਰ ਲੋਕ ਕੀ ਕਹਿਣਗੇ, ਤੇ ਉਹਨਾਂ ਦਾ ਹੱਲ ਵੀ ਦੱਸਾਂਗੇ ਤੁਹਾਨੂੰ। ਵੀ ਪਹਿਲੀ ਗੱਲ ਆ ਵੀ ਚਾਰ ਲੋਕਾਂ ਦੀ ਗੱਲ ਹੀ ਛੱਡ ਦਿਓ, ਹਰ ਇੱਕ ਗਲੀ ਦੇ ਵਿੱਚ ਕੋਈ ਇੱਕ ਆਂਟੀ ਜਾਂ ਕੋਈ ਬੰਦਾ ਹੁੰਦਾ ਵਾ ਜਿਹਨੂੰ ਆਪਣੇ ਨਿਆਣਿਆਂ ਦਾ ਕੋਈ ਇੰਨਾ ਫਿਕਰ ਨਹੀਂ ਹੁੰਦਾ, ਪਰ ਸਾਡਾ ਹੁੰਦਾ ਵਾ, ਜ਼ਿਆਦਾ ਫਿਕਰ ਹੁੰਦਾ ਥੋੜ੍ਹਾ ਜਿਹਾ ਵੀ ਇਹਨਾਂ ਦਾ ਰਿਜ਼ਲਟ ਕਿੱਦਾਂ ਆਇਆ, ਕਿੰਨੇ ਨੰਬਰ ਆਏ, ਫੇਲ ਹੋ ਗਏ, ਪਾਸ ਹੋ ਗਏ, ਕੀ ਹੋਇਆ। ਉਹ ਚਾਰ ਲੋਕਾਂ ਨੇ ਕਹਿਣਾ ਹੀ ਕਹਿਣਾ ਹੁੰਦਾ ਵਾ, ਭਾਵੇਂ ਤੁਸੀਂ ਚੰਗਾ ਕਰੋ ਜਾਂ ਮਾੜਾ ਕਰੋ। ਜੇ ਮੰਨ ਲਓ ਤੁਸੀਂ ਫੇਲ ਹੋ ਜਾਂਦੇ ਹੋ ਤੇ ਤਾਂ ਵੀ ਉਹ ਚਾਰ ਲੋਕ ਆ ਜਾਂਦੇ ਆ ਵੀ ਭਾਈ ਤੂੰ ਫੇਲ ਹੋ ਗਿਆ, ਇਹ ਪੜ੍ਹਦਾ ਨਹੀਂ ਹੋਣਾ। ਜੇ ਤੁਸੀਂ ਪਾਸ ਹੋ ਜਾਂਦੇ ਤਾਂ ਵੀ ਉਹ ਚਾਰ ਲੋਕ ਆ ਜਾਂਦੇ ਆ, ਨਕਲ ਨੁਕਲ ਜ਼ਿਆਦਾ ਵੱਜੀ ਹੋਣੀ ਆ ਤਾਂ ਪਾਸ ਹੋ ਗਿਆ ਹੋਣਾ। ਫਿਰ ਦੂਜਾ, ਜੇ ਕੋਈ ਕਾਲਾ ਹੋਏ ਉਹਨੂੰ ਵੀ ਕਹਿਣ ਲੱਗ ਪੈਂਦੇ, ਇਹ ਕਾਲਾ ਬੜਾ, ਤੂੰ ਭਰਾ ਕੋਈ ਕਰੀਮ ਲਾਇਆ ਕਰ, ਤੂੰ ਕੁਛ ਇੱਦਾਂ ਕਰਿਆ ਕਰ, ਤੂੰ ਉੱਦਾਂ ਕਰਿਆ ਕਰ। ਤੇ ਜੇ ਕੋਈ ਗੋਰਾ ਵਾ ਤੇ ਉਹਨੂੰ ਵੀ ਉਹ ਕਹਿਣ ਲੱਗ ਪੈਂਦੇ ਆ, ਤੂੰ ਗੋਰਾ ਬੜਾ, ਕੀ ਚੱਕਰ ਆ ਤੇਰਾ, ਤੂੰ ਕੀ ਲਾਨਾ, ਦੱਸ ਸਾਨੂੰ ਵੀ। ਤੇ ਜੇ ਕੋਈ ਪੜ੍ਹਦਾ ਨਹੀਂ ਆ ਵਿਚਾਰਾ ਤੇ ਉਹਨੂੰ ਕਹਿਣਗੇ, ਉਹ ਭਰਾਵਾ ਪੜ੍ਹ ਲਾ, ਕੀ ਕਰੇਂਗਾ, ਪੜ੍ਹਾਈ ਦਾ ਹੀ ਮੁੱਲ ਆ, ਪੜ੍ਹ ਲਾ, ਪੜ੍ਹ ਲਾ, ਸਾਰੀ ਦੁਨੀਆ ਪੜ੍ਹਨ ਡਈ ਆ। ਤੇ ਜੇ ਕੋਈ ਸਾਡੇ ਤੁਹਾਡੇ ਵਰਗਾ ਕੋਈ ਜ਼ਿਆਦਾ ਪੜ੍ਹ ਲੈਂਦਾ ਵਾ ਜਾਂ ਕੋਈ ਪੜ੍ਹੀ ਜਾਂਦਾ, ਉਹਨੂੰ ਕਹੇ ਉਹ ਸ਼ੁਦਾਈ ਹੋਇਆ ਵਾ, ਪੜ੍ਹਾਈ ਲਿਖਾਈ 'ਚ ਕੀ ਰੱਖਿਆ ਵਾ, ਪੜ੍ਹ ਕੇ ਕੀ ਕਰਨਾ, ਪੜ੍ਹ ਪੜ੍ਹ ਕੇ ਪਾਗਲ ਹੋਣਾ ਵਾ। ਹੋਰ ਵੀ ਬੜੇ ਮੁੱਦੇ ਆ, ਬੜੇ ਟੌਪਿਕ ਆ ਜਿਹਦੇ ਵਿੱਚ ਉਹਨਾਂ ਨੇ ਆਪਣੀ ਲੱਤ ਫਸਾਣੀ ਫਸਾਣੀ ਹੁੰਦੀ ਆ। ਜੇ ਕੋਈ ਕੱਦ ਦਾ ਛੋਟਾ ਵਾ ਉਹਨੂੰ ਵੀ ਕਹਿ ਦੇਣਾ, ਕਹੀ ਜਾਣਾ ਤੂੰ ਛੋਟੇ ਕੱਦ ਦਾ ਵਾ, ਤੂੰ ਛੋਟੇ ਕੱਦ ਦਾ ਵਾ, ਤੇਰੇ ਕੋਲ ਭਰਤੀ ਨਹੀਂ ਵੇਖੀ ਜਾਣੀ, ਤੇਰੇ ਕੋਲ ਉਹ ਨਹੀਂ ਹੋਣਾ, ਤੇਰੇ ਕੋਲ ਉਹ ਨਹੀਂ ਹੋਣਾ। ਤੇ ਜੇ ਕੋਈ ਜ਼ਿਆਦਾ ਲੰਬਾ ਉਹਨੂੰ ਉੱਦਾਂ ਹੀ ਕਹੀ ਜਾਣਾ, ਤੂੰ ਊਠ ਆ, ਤੂੰ ਊਤ ਆ, ਤੂੰ ਲੰਬੂ ਆ, ਡਾਂਗ ਆ, ਇਹ ਆ, ਉਹ ਆ। ਦੂਜਾ ਇੱਕ ਹੋਰ ਦੋ ਤਿੰਨ ਗੱਲਾਂ ਵਾ ਵੀ ਜਿੱਦਾਂ ਜੇ ਕੋਈ ਜ਼ਿਆਦਾ ਖਰਚਾ ਖੁਰਚਾ ਕਰਦਾ ਵਾ ਪੈਸੇ, ਤੇ ਉਹਨੂੰ ਕਹੀ ਜਾਂਦੇ ਇਹਨਾਂ ਕੋਲ ਵਾਧੂ ਆ, ਐਵੇਂ ਖਰਚੀ ਜਾਂਦੇ ਆ। ਤੇ ਜੇ ਕੋਈ ਵਿਚਾਰਾ ਬਚਾ ਬਚਾ ਕੇ ਖਰਚਦਾ ਤੇ ਉਹਨੂੰ ਵੀ ਗਾਲਾਂ ਕੱਢਣ ਲੱਗ ਪੈਂਦੇ, ਇਹ ਕੰਜੂਸ ਆ, ਇਹ ਇੱਦਾਂ, ਇਹ ਉੱਦਾਂ। ਨੈਕਸਟ, ਜੇ ਕੋਈ ਵਿਹਲਾ ਵਾ ਵਿਚਾਰਾ ਤੇ ਉਹਦੇ ਵੀ ਦੁਆਲੇ ਹੋਏ ਰਹਿੰਦੇ ਆ ਸਾਰੇ ਵੀ ਇਹ ਵਿਹਲਾ ਵਾ, ਤੁਸੀਂ ਕੁਛ ਕਰਦੇ ਨਹੀਂ, ਕੁਛ ਇੱਦਾਂ ਉੱਦਾਂ। ਤੇ ਜੇ ਵਿਚਾਰਾ ਕੋਈ ਵਿਹਲਾ ਬੰਦਾ ਜਾਂ ਕੋਈ ਬੇਰੁਜ਼ਗਾਰ, ਉਹ ਵਿਚਾਰਾ ਕੋਈ ਛੋਟਾ ਮੋਟਾ ਕੰਮ ਕਰਨ ਲੱਗ ਪੈਂਦਾ ਜਾਂ ਕੋਈ ਨੌਕਰੀ ਕਰਨ ਲੱਗ ਪੈਂਦਾ ਕਿਤੇ ਸਕੂਲ ਸਕਾਲ ਜਾਂ ਕਿਤੇ ਇੱਧਰ ਉੱਧਰ ਕਿਤੇ ਦਫ਼ਤਰ ਦੁਫ਼ਤਰ 'ਚ ਲੱਗ ਜਾਂਦਾ, ਤੇ ਉਹਨੂੰ ਉਹ ਚੀਜ਼ ਦੇ ਕਹਿਣ ਲੱਗ ਪੈਣਗੇ ਵੀ ਤੂੰ ਇੰਨਾ ਪੜ੍ਹ ਲਿਖ ਕੇ ਆਹ ਕੰਮ ਕਰੇਂਗਾ, ਹੈਂ।
ਤੇ ਮਤਲਬ ਕਿ ਉਹ ਉਲਝਾ ਦਿੰਦੇ ਅਗਲੇ ਬੰਦੇ ਨੂੰ। ਤੇ ਅੱਗੇ ਆ ਜਾਂਦਾ ਕਿ ਜੇ ਕੋਈ ਮੰਨ ਲਓ ਕੱਪੜੇ ਵਧੀਆ ਪਾ ਲਏ ਥੋੜ੍ਹੇ ਜਿਹੇ, ਤੇ ਉਹਨੂੰ ਵੀ ਕਹਿਣ ਲੱਗ ਪੈਣਾ, ਕੀ ਗੱਲ ਆ, ਅੱਜ ਕੱਲ੍ਹ ਬੜੇ ਵਧੀਆ ਵਧੀਆ ਕੱਪੜੇ ਪਾਉਣ ਡਿਆ, ਕੀ ਸਿਸਟਮ ਆ ਤੇਰਾ, ਕਿੱਦਾਂ? ਜੇ ਕੋਈ ਸਿੰਪਲ ਕੱਪੜੇ ਪਾ ਲਏ, ਉਹਦੇ ਵੀ ਦੁਆਲੇ ਹੋਏ ਰਹਿਣਾ, ਮਹਾਰਾਜ ਕਿੱਥੇ ਖੜਨੇ ਕੱਪੜੇ, ਕਿੱਥੇ ਖੜਨੇ ਪੈਸੇ, ਪਾਓ ਹੰਢਾਓ, ਯੇ ਕਰੋ ਵੋ ਕਰੋ। ਤੇ ਗੱਲਾਂ ਬੜੀਆਂ ਵਾ, ਮੈਂ ਤੇ ਲਿਖ ਕੇ ਲਿਆਂਦੀਆਂ, ਮੈਨੂੰ ਤੇ ਚੇਤਾ ਭੁੱਲ ਜਾਂਦਾ। ਫਿਰ ਜੇ ਕੋਈ ਬਾਹਰ ਵਿਚਾਰਾ ਚਲ ਗਿਆ ਵਾ ਕੈਨੇਡਾ, ਤੇ ਉਹਨੂੰ ਵੀ ਗਾਲਾਂ ਕੱਢੀ ਜਾਣੀਆਂ, ਉਹਨੂੰ ਵੀ ਕਹੀ ਜਾਣਾ, ਜਾਂ ਕੈਨੇਡਾ ਅਮਰੀਕਾ ਵਾਲੇ ਨੂੰ, ਉਹਨੂੰ ਕਹਿਣਾ ਇੱਥੇ ਸਾਰਾ ਕੁਛ ਇਹਨਾਂ ਦਾ ਹੈਗਾ ਹੀ, ਉਹ ਘਰ ਬਾਰ ਸਾਰਾ ਕੁਛ ਪੈਲੀ ਬੰਨਾ ਹੈਗਾ, ਇਹ ਫਿਰ ਵੀ ਬਾਹਰ ਚਲ ਗਏ ਆ, ਕੀ ਰੱਖਿਆ ਬਾਹਰ? ਤੇ ਜੇ ਕੋਈ ਇੱਧਰ ਵਿਚਾਰਾ ਪੰਜਾਬ 'ਚ ਰਹਿ ਲੈਂਦਾ ਵਾ ਤੇ ਉਹਨੂੰ ਕਹੀ ਜਾਣਗੇ, ਉਹ ਭਰਾਵਾ ਇੱਥੇ ਤੇ ਕੁੱਖ ਨਹੀਂ ਰੱਖਿਆ, ਜਾਂ ਬਾਹਰ ਹੀ ਜਾ, ਇੱਥੇ ਨਹੀਂ ਕੁਛ ਹੈਗਾ, ਤੁਸੀਂ ਵੀ ਮਾਰ ਲਓ ਕਿਤੇ ਫੇਰਾ ਕੈਨੇਡਾ ਅਮਰੀਕਾ ਦਾ। ਤੇ ਜੇ ਕੋਈ ਖਾਏ ਖਾਣਾ, ਮਤਲਬ ਜੇ ਕੋਈ ਖਾਣਾ ਵਧੀਆ ਖਾਏ ਜਾਂ ਜ਼ਿਆਦਾ ਖਾਏ, ਉਹਨੂੰ ਕਹੀ ਜਾਣਾ ਤੂੰ ਖਾਂਦਾ ਬੜਾ ਵਾ, ਤੂੰ ਇੱਦਾਂ ਬੜਾ, ਬਾਹਰ ਦਾ ਬੜਾ ਖਾਂਦੇ ਆ, ਖਰਚਾ ਬੜਾ ਕਰਦੇ ਆ। ਜੇ ਕੋਈ ਘੱਟ ਖਾਏ, ਉਹਨੂੰ ਕਹਿਣਾ ਤੁਸੀਂ ਕੰਜੂਸ ਬੜੇ ਹੋ, ਤੁਸੀਂ ਖਾਂਦੇ ਨਹੀਂ ਬਾਹਰ ਦਾ, ਕੀ ਕਰਨਾ ਵਾ, ਜੀਣਾ ਵਾ, ਜੀਣ ਵਾਸਤੇ ਹੀ ਖਾਣਾ ਵਾ। ਤੇ ਇੱਕ ਨੈਕਸਟ ਆ ਜਾਂਦਾ ਮੋਟੇ ਪਤਲੇ ਵਾਲਾ ਵੀ ਸਿਸਟਮ ਬੜਾ ਵਾ। ਜੇ ਕੋਈ ਜ਼ਿਆਦਾ ਮੋਟਾ ਵਾ, ਉਹਨੂੰ ਵੀ ਐਵੇਂ ਕਹੀ ਜਾਣਗੇ ਵਾਧੂ ਦਾ ਹੀ, ਤੂੰ ਮੋਟਾ ਬੜਾ ਵਾ, ਤੂੰ ਇੱਦਾਂ ਵਾ। ਜਾਂ ਕੋਈ ਕੁੜੀ ਹੋਏਗੀ, ਉਹਨੂੰ ਕਹੀ ਜਾਣਗੇ ਤੂੰ ਮੋਟੀ ਆ, ਤੇਰਾ ਭਾਰ ਬੜਾ ਵਾ, ਤੇਰਾ ਉੱਦਾਂ। ਜੇ ਕੋਈ ਪਤਲਾ ਵਾ, ਉਹਨੂੰ ਕਹੀ ਜਾਣਗੇ ਤੂੰ ਪਤਲਾ ਬੜਾ ਵਾ, ਖਾਇਆ ਕਰ, ਖਾਇਆ ਪੀਆ ਕਰ, ਯੇ ਕਰ ਵੋ ਕਰ। ਤੇ ਜੇ ਕੋਈ ਮਤਲਬ ਵਿਚਾਰਾ ਹੈਂਡੀਕੈਪਡ ਆ, ਉਹਨੂੰ ਵੀ ਐਵੇਂ ਹੀ ਕਹੀ ਜਾਣਾ ਬਾਰ ਬਾਰ, ਇਹਨੂੰ ਵਿਚਾਰੇ ਨੇ ਰੱਬ ਨੇ ਬੜਾ ਮਾੜਾ ਕੀਤਾ ਇਹਦੇ ਨਾਲ, ਰੱਬ ਨੇ ਬੜਾ। ਉਹ ਮਹਾਰਾਜ ਜਿੱਦਾਂ ਦਾ ਬਣਾ ਤਾ ਰੱਬ ਨੇ ਠੀਕ ਆ, ਜੋ ਵੀ ਦਿੱਤਾ, ਜਿੱਦਾਂ ਦਾ ਵੀ ਹੈਗਾ, ਸਾਰਾ ਕੁਛ ਸੈੱਟ ਆ। ਜੇ ਕੋਈ ਸਹੀ ਆ, ਉਹਨੂੰ ਵੀ ਕਹੀ ਜਾਣਾ ਤੁਸੀਂ ਚੰਗੇ ਭਲੇ ਹੋ, ਹੱਟੇ ਕੱਟੇ ਹੋ, ਜਾਓ ਕੁਛ ਕਰੋ, ਆਹ ਕਰੋ, ਉਹ ਕਰੋ। ਤੇ ਬਾਕੀ ਜੇ ਕਿਸੇ ਨੂੰ ਕਿਤੇ ਸਰਕਾਰੀ ਨੌਕਰੀ ਮਿਲ ਜੇ ਨਾ ਮਾੜੀ ਮੋਟੀ, ਕੋਈ ਆਪਣੇ ਨਾਲ ਹੈਗੇ ਕੋਈ ਮਿੱਤਰ ਪਿਆਰੇ, ਤੇ ਉਹਨਾਂ ਨੂੰ ਕਿਤੇ ਸਰਕਾਰੀ ਨੌਕਰੀ ਮਿਲ ਜੇ, ਤੇ ਉਹ ਉਹਨਾਂ ਨੂੰ ਕਹੀ ਜਾਣਾ ਕਿ ਇਹ ਪੜ੍ਹਨ 'ਚ ਇੱਦਾਂ ਸੀ, ਇਹ ਤਾਂ ਠੀਕ ਠਾਕ ਸੀ, ਇਹਦਾ ਤਾਂ ਤੁੱਕਾ ਲੱਗਾ ਵਾ, ਇਹਨੂੰ ਨਹੀਂ ਮਿਲ ਸਕਦੀ, ਇਹਨੇ ਕੁਛ ਕੀਤਾ ਵਾ ਸਿਸਟਮ। ਤੇ ਨੈਕਸਟ ਭਾਵੇਂ ਕੁੜੀਆਂ ਵਾ ਮੁੰਡੇ ਆ, ਜੇ ਕੋਈ ਘੱਟ ਬੋਲੇ ਤੇ ਉਹਨੂੰ ਵੀ ਕਹੀ ਜਾਣਾ ਇਹਦੀ ਆਕੜ ਬੜੀ ਆ, ਇਹ ਬੋਲਦਾ ਨਹੀਂ ਆ, ਇਹ ਉੱਦਾਂ ਵਾ, ਇਹ ਉੱਦਾਂ ਵਾ। ਜੇ ਕੋਈ ਵੱਧ ਬੋਲੇ, ਉਹਨੂੰ ਕਹਿਣਾ ਇਹ ਵਾਧੂ ਬੜਾ ਬੋਲਦਾ ਵਾ। ਬੰਦੇ ਨੂੰ ਉਲਝਾ ਦਿੰਦੇ ਆ ਕਈ ਜਾਣੇ। ਨੈਕਸਟ ਆ ਜਾਂਦਾ ਵਿਆਹੇ ਤੇ ਕੁਆਰੇ। ਆਹ ਵਾਲਾ ਮੁੱਦਾ ਬੜੇ ਸਾਡੇ ਸੱਜਣ ਪਿਆਰੇ ਮਿੱਤਰ ਪੁੱਛਦੇ ਆ ਕਿ ਇਹ ਵਾਲਾ ਮੁੱਦਾ ਵੀ ਭਾਈ ਜੇ ਲੋਕੀ ਕਹੀ ਜਾਂਦੇ ਆ ਜਾਂ ਵੀ ਮਹਾਰਾਜ ਵਿਆਹ ਕਰਾਓ, ਵਿਆਹ ਕਰਾਓ, ਇੱਦਾਂ ਕਰੋ, ਉਹ ਕਰੋ, ਤੇ ਜੇ ਕੋਈ ਵਿਆਹ ਕਰਾ ਲੈਂਦਾ ਵਿਚਾਰਾ, ਕੋਈ ਕੁੜੀ ਵਿਚਾਰੀ ਵਿਆਹ ਕਰਾ ਲੈਂਦੀ ਆ, ਤੇ ਉਹ ਦੂਜੇ ਪਾਸੇ ਹੋ ਜਾਂਦੇ ਫਿਰ, ਹਜੇ ਤੇ ਇਹਦੀ ਪੜ੍ਹਾਈ ਵੀ ਨਹੀਂ ਪੂਰੀ ਹੋਈ, ਇਹਨਾਂ ਨੂੰ ਤਾਂ ਕਹਿੰਦੇ ਅੱਗ ਲੱਗੀ ਸੀ ਵਿਆਹ ਦੀ। ਤੇ ਜੇ ਕਿਤੇ ਵਿਆਹ ਹੋ ਜੇ, ਜੇ ਕੋਈ ਕੁਆਰਾ ਰਹਿ ਜੇ, ਉਹਨੂੰ ਕਹਿੰਦੇ ਹਾਂ ਮਹਾਰਾਜ ਕੀ ਗੱਲ ਆ, ਕੋਈ ਗੱਲਬਾਤ ਆ, ਦੱਸੋ ਕਿਉਂ ਨਹੀਂ ਕਰਾਉਂਦੇ ਤੁਸੀਂ, ਕੋਈ ਚੱਕਰ ਆ ਕਿਤੇ, ਕੋਈ ਕੁਛ ਆ। ਨੈਕਸਟ ਆ ਜਾਂਦੀ ਜੇ ਕੋਈ ਵਿਆਹ ਕਰਵਾ ਲੇ ਬਾਅਦ ਚ ਲੋਕੀ ਉਹਦੇ ਦੁਆਲੇ ਹੋਏ ਰਹਿੰਦੇ ਆ। ਹੁਣ ਤੇ ਕਹਿੰਦੇ ਘਰ 'ਚ ਇੱਕ ਨੰਨਾ ਮੁੰਨਾ ਨਿਆਣਾ ਚਾਹੀਦਾ ਵਾ, ਉਹਦੇ ਦੁਆਲੇ ਹੋਏ ਰਹਿੰਦੇ ਆ ਕਿ ਆਓ ਲਿਆਓ ਲਿਆਓ, ਕਿਤੋਂ ਲਿਆਓ ਫੜ ਕੇ। ਤੇ ਜੇ ਕਿਤੇ ਹੋ ਜਾਣ ਤੇ ਉਹ ਉਹਨਾਂ ਦੇ ਦੁਆਲੇ ਹੋ ਜਾਣ, ਫੇਰ ਉਹਨਾਂ ਨੂੰ ਗੇਮ 'ਚ ਲੈ ਆਉਂਦੇ ਆ ਵੀ ਇਹਨਾਂ ਕੋਲ ਘਰ ਚਲਾਉਣ ਨੂੰ ਖਰਚਾ ਹੈ ਨਹੀਂ ਆ ਤੇ ਨਿਆਣੇ ਤੇ ਨਿਆਣਾ ਜੰਮ ਜੰਮ ਸੁੱਟੀ ਜਾਂਦੇ ਆ, ਸੁੱਟੀ ਜਾਂਦੇ ਆ। ਤੇ ਆਹੀ ਚੱਕਰ ਆ ਸਿਸਟਮ। ਤੇ ਇਹਦਾ ਹੱਲ ਹੁਣ ਤੁਹਾਨੂੰ ਦੱਸਨੇ ਆ ਵੀ ਕਿੱਦਾਂ ਵਾ। ਹੱਲ ਇਹਦਾ ਵਾ ਵੀ ਜਿਹੜੇ ਵੀ ਮਿੱਤਰ ਪਿਆਰੇ ਜੋ ਵੀ ਕਰ ਰਹੇ ਆ, ਉਹ ਆਰਾਮ ਨਾਲ ਆਪਣਾ ਕੰਮ ਕਰੋ, ਉਹਨਾਂ ਦੀਆਂ ਗੱਲਾਂ ਦੇ ਵਿੱਚ ਨਾ ਆਓ। ਖਾਸ ਕਰਕੇ ਜਿਹੜੇ ਨਵੇਂ ਸਟੂਡੈਂਟ ਆ ਰਹੇ ਆ ਜਾਂ ਮੇਰੇ ਹਾਣ ਦੇ ਮੇਰੇ ਯਾਰ ਦੋਸਤ ਮਿੱਤਰ ਜਿਹੜੇ ਵੀ ਇਹ ਵੀਡੀਓ ਵੇਖ ਰਹੇ ਆ, ਤੇ ਉਹਨਾਂ ਦੀਆਂ ਗੱਲਾਂ ਦੇ ਵਿੱਚ ਨਾ ਉਲਝੋ। ਜੋ ਵੀ ਆਪਣਾ ਕੰਮ ਕਰ ਰਹੇ ਹੋ, ਕੁਛ ਵੀ ਕਰ ਰਹੇ ਹੋ, ਜੇ ਉਹ ਕੁਛ ਕਹਿੰਦੇ ਵੀ ਆ, ਅਰਮਾਨ ਨਾਲ ਸੁਣੀ ਜਾਓ ਤੇ ਕੁਛ ਵੀ ਨਾ ਕਰੋ, ਕਿਉਂਕਿ ਇੱਦਾਂ ਦੇ ਜਿਹੜੇ ਚੌਧਰੀ ਟਾਈਪ ਦੇ ਬੰਦੇ ਹੁੰਦੇ ਆ, ਇਹ ਤੇ ਸ਼ਮਸ਼ਾਨ ਘਾਟ ਦੇ ਵਿੱਚ ਵੀ ਹੁੰਦੇ ਆ। ਜਦੋਂ ਕਿਸੇ ਦਾ ਸੰਸਕਾਰ ਹੋਣ ਡਿਆ ਹੋਏ, ਇਹ ਉਦੋਂ ਵੀ ਬੰਦੇ ਦਾ ਸੰਸਕਾਰ ਵੀ ਨਹੀਂ ਹੋਣ ਦਿੰਦੇ ਚੱਜ ਸਵਾਦ ਨਾਲ। ਉਦੋਂ ਵੀ ਕਹੀ ਜਾਂਦੇ ਆ, ਆਹ ਲੱਕੜਾਂ ਕਿੱਦਾਂ ਦੀਆਂ ਵਾ, ਲੱਕੜਾਂ ਗਿੱਲੀਆਂ ਵਾ, ਲੱਕੜਾਂ ਸੁੱਕੀਆਂ ਵਾ, ਉੱਧਰ ਡਾਂਗ ਰੱਖ, ਉੱਧਰ ਲੱਕੜ ਵਾੜ, ਕਾਨਾ ਇੱਧਰ ਕਰ ਦੋ, ਕਾਨਾ ਉੱਧਰ ਕਰ ਦੋ। ਸੋ ਹੱਲ ਇਹਦਾ ਇੱਕੋ ਹੀ ਆ ਕਿ ਆਪਣਾ ਕੰਮ ਅਰਮਾਨ ਨਾਲ ਕਰੋ। ਤੇ ਵੀਡੀਓ ਵਧੀਆ ਲੱਗੀ ਤੇ ਆਪਣਾ ਕਮੈਂਟ ਦੇ ਵਿੱਚ ਆਪਣੀ ਰਾਏ ਜ਼ਰੂਰ ਦਿਓ। ਬਹੁਤ ਬਹੁਤ ਸ਼ੁਕਰੀਆ, thank you.